ਅ, ਮਿਤੀ ਤੀਹ ਚਾਰ ਚੌਵੀ ਨੂੰ ਸਾਨੂੰ ਇੱਕ ਕੰਪਲੇਨ ਮੌਸੂਲ ਹੋਈਆਂ ਸੀਗੀਆਂ ਕਿ ਜਿਹੜਾ ਭਾਗੂ, ਭਾਗਸਰ ਤੇ ਦੋਦੇਵਾਲਾ ਕੁਲਾਰ ਏਰੀਆ ਦੇ ਵਿੱਚੋਂ ਸੋਲਰ ਪੈਨਲ ਦੀ ਜਿਹੜੀ ਚੋਰੀਆਂ ਦੀ ਇਨਫੋਰਮੇਸ਼ਨ ਸਾਨੂੰ ਆਈ ਸੀ। ਸੋ ਅਸੀਂ ਮੌਕਾ ਵਿਜ਼ਿਟ ਕੀਤਾ ਤੇ ਮੌਕੇ ਤੇ ਜਾ ਕੇ ਅਸੀਂ ਤਫਤੀਸ਼ ਸਟਾਰਟ ਕੀਤੀ। ਇਸ ਦੇ ਰਿਗਾਰਡਿੰਗ ਅਸੀਂ F I R number forty four oblique ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਨਾਸੀ ਅਸੀਂ ਰਜਿਸਟਰ ਕੀਤਾ ਤੇ ਦੌਰਾਨੇ ਤਫਤੀਸ਼ ਅਸੀਂ ਵੱਖ-ਵੱਖ ਟੀਮਾਂ ਬਣਾਈਆਂ। ਹਿਊਮਨ ਇੰਟੈਲੀਜੈਂਸ ਅਤੇ ਟੈਕਨੀਕਲ ਅਸਿਸਟੈਂਸ ਦੇ ਨਾਲ ਅਸੀਂ ਚਾਰ ਜਿਹੜੇ ਅਕਿਊਜ਼ਡ ਆ, ਉਹਨਾਂ ਨੂੰ ਅਸੀਂ ਅਰੈਸਟ ਕੀਤਾ। ਇਹਨਾਂ ਦੇ ਨਾਮ ਇਸ ਪ੍ਰਕਾਰ ਨੇ: ਪਵਨਦੀਪ ਸਿੰਘ, ਰੈਜ਼ੀਡੈਂਟ ਆਫ ਭਾਗੂ ਹੈ, ਸੰਦੀਪ ਕੁਮਾਰ, resident of Kular, Prem Kumar, resident of Kular ਹੀ ਹੈ, ਤੇ ਅਮਿਤ ਕੁਮਾਰ, ਰੈਜ਼ੀਡੈਂਟ ਆਫ ਕੁਲਾਰ। ਇਹ ਚਾਰ ਜਣੇ ਅਸੀਂ ਅ, ਜਿਹੜੇ ਚਾਰ ਅਕਿਊਜ਼ਡ ਨੇ, ਉਹਨਾਂ ਨੂੰ ਅਸੀਂ ਅਰੈਸਟ ਕੀਤਾ।
ਜੀ, ਚੋਰੀਆਂ ਕਿੱਥੋਂ ਕਰਦੇ ਸੀਗੇ ਸਰ ਇਹ?
ਇਹ ਜਿਹੜਾ ਏਰੀਆ ਹੈਗਾ, ਭਾਗੂ ਹੋ ਗਿਆ ਪਿੰਡ ਆਪਣਾ, ਦੋਦੇਵਾਲਾ, ਕੁਲਾਰ ਅਤੇ ਭਾਗਸਰ, ਆਹ ਏਰੀਆ ਦੇ ਵਿੱਚ ਜਿੰਨੇ ਰੋਡ ਦੇ ਆਸ-ਪਾਸ ਜਿਹੜੇ ਸੋਲਰ ਪੈਨਲ ਲੱਗੇ ਹੋਏ ਸੀਗੇ, ਉਹਨਾਂ ਨੂੰ ਇਹਨਾਂ ਨੇ ਚੋਰੀ ਕੀਤਾ।
ਜੀ, ਕਿੰਨੇ ਕੁ ਚੋਰੀਆਂ ਅ, ਜਿਹੜੀਆਂ ਕੀ ਕੀਤੀਆਂ ਪਲੇਟਾਂ ਬਰਾਮਦ?
ਇਹਨਾਂ ਨੇ ਪੰਜ ਛੇ ਜਗ੍ਹਾ ਤੋਂ ਜਿਹੜੀਆਂ ਕੰਪਲੇ ਚੋਰੀਆਂ ਕੀਤੀਆਂ ਸੀ ਤਾਂ ਅਸੀਂ ਆਲਮੋਸਟ ਟ੍ਰੇਸ ਕਰ ਲਈਆਂ। ਪੁਲਿਸ ਰਿਮਾਂਡ ਅਸੀਂ ਦੋ ਦਿਨ ਦਾ ਲੈ ਲਿਆ ਤੇ ਉਸ ਦੇ ਵਿੱਚ ਅਸੀਂ ਰਿਕਵਰੀ ਕਰ ਲਈ।
ਮੰਨ ਕੇ ਚੱਲੀਏ ਕਿੰਨੀ ਕੀਮਤ ਹੈ ਇਹਨਾਂ ਸੋਲਰਾਂ ਦੇ ਅੰਦਾਜ਼ੇ ਨਾਲ ਲਾਈਏ ਤਾਂ ਸਰ?
ਤਕਰੀਬਨ ਇਹਨਾਂ ਨੇ ਅ, ਸੱਠ ਪਲੇਟਾਂ ਚੋਰੀ ਕੀਤੀਆਂ ਤੇ ਇੱਕ ਪਲੇਟ ਦੀ ਕੀਮਤ ਅਗਰ ਆਪਾਂ ਦੇਖੀ ਤਾਂ ਅਰਾਊਂਡ ਅੱਠ ਹਜ਼ਾਰ, ਦਸ ਹਜ਼ਾਰ ਹੈ।
ਜੀ, ਤੇ ਕੋਈ ਪਹਿਲਾਂ ਵੀ ਚੋਰੀ ਨੂੰ ਅੰਜਾਮ ਦਿੱਤਾ ਇਹਨਾਂ ਨੇ ਕੋਈ ਸਰ?
ਹਾਲੇ ਤੱਕ ਇਹ ਚੀਜ਼ ਨਹੀਂ ਸਾਹਮਣੇ ਆਈ। ਬਾਕੀ ਅਸੀਂ ਰਿਮਾਂਡ ਲਿਆ ਹੋਇਆ, ਉਹ ਅਸੀਂ ਜਿਹੜੇ ਫੈਕਟ ਸਾਹਮਣੇ ਆਉਣਗੇ, ਉਸ ਦੇ ਅਕੋਰਡਿੰਗ ਅਸੀਂ ਕਾਰਵਾਈ ਅਮਲ ਵਿੱਚ ਲਿਆਵਾਂਗੇ।